ਦਾਲ ਕਾਹਦੀ ਲਿਆਈ ਫਿਰ ਅੱਜ?
ਫਲੀਆਂ।
ਹੈਂ?
ਫਲੀਆਂ।
ਫਲੀਆਂ
ਹੂੰ।
ਤੇ ਆਲੂ ਪਾਵੇਂਗੀ ਵਿੱਚ?
ਹਾਂ, ਆਲੂ ਪਾਉਂਗੇ।
ਅੱਛਾ, ਗੰਢੇ?
ਗੰਢਾ ਪਾਉਂਗੀ, ਆਲੂ ਪਾਉਂਗੀ।
ਅੱਛਾ,
ਹੂੰ।
ਆਲੂ ਗੰਢੇ ਹੈਂ।
ਹੂੰ।
ਤੇਰਾ ਚੈਨਲ ਪਿੱਛੇ ਜਾਣ ਲੱਗ ਗਿਆ ਨਾ।
ਹੂੰ।
ਬਾਈ ਯਾਰ, ਵੀਡੀਓ ਨੂੰ ਲਾਇਕ, ਸ਼ੇਅਰ ਤੇ ਸਬਸਕ੍ਰਾਈਬ ਕਰਿਆ ਕਰੋ ਬਾਈ ਯਾਰ ਗਰੀਬਣੀ ਦੀ ਵੀਡੀਓ ਨੂੰ। ਅੱਜ ਕੱਲ੍ਹ ਕਿੱਥੇ ਰਹਿੰਦੀ ਆ ਰਾਜੂ ਫਿਰ?
ਅੱਜ ਤਾਂ ਮੈਂ ਦਲੇਲ ਵਾਲੇ ਆਈ ਹੋਈ ਹਾਂ।
ਦਲੇਲ ਵਾਲੇ ਪਿੰਡ, ਠੀਕ ਆ।
ਹੂੰ।
ਦਲੇਲ ਵਾਲੇ ਆਈ ਹੋਈ ਆ ਹੈਂ?
ਹੂੰ।
ਠੀਕ ਆ।
ਇਹ ਅਸੀਂ ਨਾ ਕਿਸੇ ਦੇ ਘਰੇ ਆਈਆਂ ਸੀਗੀਆਂ।
ਹਾਂ।
ਤੇ ਉੱਥੋਂ ਲਿਆਂਗਾ ਤੋੜ ਕੇ ਫਲੀਆਂ ਫਿਰ।
ਅੱਛਾ,
ਹੂੰ।
ਠੀਕ ਹੈ। ਫਿਰ ਉਹ
ਮੀਂਹ ਦੇ ਲੱਗ ਰਹੀਆਂ ਸੀਗੀਆਂ ਥੋੜੀ ਜਿਹੀ ਥਾਂ 'ਚ ਉਹ ਕਰਨਾ ਹੋਵੇ।
ਖੇਤੋਂ ਲਿਆਈ ਆ?
ਹੂੰ।
ਖੇਤੋਂ ਲਿਆਈ ਆ ਤੋੜ ਕੇ, ਠੀਕ ਆ। ਅੱਛਾ, ਪਿੰਡ ਦਲੇਰ ਵਾਲੇ ਆ ਰਹੀ ਆ। ਕੀ ਦਲੇਰ ਵਾਲੇ ਕੀ ਰਿਸ਼ਤੇਦਾਰੀ ਆ?
ਮੇਰੀਆਂ ਨਣਦਾਂ ਰਹਿੰਦੀਆਂ ਦਲੇਲ ਵਾਲੇ।
ਵਿਆਹੀ ਤੂੰ ਸਰਦੂਲਗੜ੍ਹ।
ਹੂੰ।
ਅੱਛਾ, ਤੇਰੀਆਂ ਨਣਦਾਂ ਰਹਿੰਦੀਆਂ।
ਹੂੰ।
ਵੀਰੇ ਯਾਰ ਨਾ ਹੱਥ ਬੰਨ੍ਹ ਕੇ ਬੇਨਤੀ ਆ ਬਾਈ, ਇਹਦੀ ਗਰੀਬਣੀ ਦੀ ਵੀਡੀਓ ਨੂੰ ਲਾਇਕ, ਸ਼ੇਅਰ ਤੇ ਸਬਸਕ੍ਰਾਈਬ ਕਰਿਆ ਕਰੋ ਬਾਈ ਬਣ ਕੇ ਯਾਰ, ਵੀਰ ਬਣ ਕੇ। ਅੱਜ ਫਲੀਆਂ ਖਵਾਊਗੀ ਰਾਜੂ ਤੇ ਆਲੂ ਪਾ ਕੇ, ਗੰਢੇ ਪਾ ਕੇ ਹੈਂ, ਤੇ ਹਰੀਆਂ ਮਿਰਚਾਂ ਪਾ ਕੇ ਹੈਂ।
ਹਾਂ।
ਠੀਕ ਆ। ਪਿੰਡ ਅੱਛਾ ਅੱਛਾ, ਸ਼ੌਂਕ ਨਾਲ ਬਣਾਵੇਂਗੀ ਦਾਲ, ਠੀਕ ਹੈ।
ਵਧੀਆ ਸ਼ੌਂਕ ਨਾਲ ਬਣਾਉਣੀ ਦਾਲ।
ਤੜਕਾ ਤੁੜਕਾ ਲਾ ਕੇ, ਤੇਲ ਵਾਹਵਾ ਪਾ ਕੇ।
ਹਾਂ।
ਤੇਰੀ ਨਣਦ ਨਣਦਾਂ ਕੋਲੇ ਆਈ ਹੋਈ ਆ?
ਬਸ ਇਕੱਲੇ ਤੇਲ 'ਚ ਹੀ ਬਣਾਉਂਗੀ।
ਤੇਰੀ ਨਣਦ ਨਹੀਂ ਬਣਾਉਂਦੀ?
ਹੂੰ, ਤੇਲ 'ਚ। ਨਾ, ਮੈਂ ਹੀ ਬਣਾਉਂਗੀ।
ਅੱਛਾ, ਠੀਕ ਹੈ।
ਹੂੰ।
ਤੇ ਕੀ ਕਹਿਣਾ ਚਾਹੁੰਦੀ ਆ ਬਾਈਆਂ ਨੂੰ? ਬੋਲ।
ਵੀ ਲਾਇਕ ਤੇ ਸਬਸਕ੍ਰਾਈਬ ਕਰਿਆ ਕਰੋ ਬਾਈ ਬਣ ਕੇ।
ਲਾਇਕ
ਤੇ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਬਾਈ।
ਠੀਕ ਆ। ਵੀਡੀਓ ਨੂੰ ਹੱਥ ਬੰਨ੍ਹਿਆ ਕਰ ਮਾੜੇ ਜਿਹੇ ਰਾਜੂ, ਕੁਛ ਨਹੀਂ ਹੁੰਦਾ।
ਹਾਂ। ਤੇ ਬੰਨ ਕੀ ਬੇਨਤੀ ਹੈ ਬਾਈ ਬਣ ਕੇ, ਲਾਇਕ ਤੇ ਸਬਸਕ੍ਰਾਈਬ ਕਰਿਆ ਕਰੋ ਬਾਈ ਬਣ ਕੇ, ਸ਼ੇਅਰ ਜ਼ਰੂਰ ਕਰਿਆ ਕਰੋ।
ਠੀਕ ਹੈ ਵੀਰੇ ਯਾਰ ਨਾ ਹੱਥ ਬੰਨ੍ਹ ਕੇ ਬੇਨਤੀ ਆ ਤੁਹਾਡੇ ਮੂਹਰੇ, ਵੀਡੀਓ ਨੂੰ ਇਹਦੀ ਨੂੰ ਲਾਇਕ ਤੇ ਸ਼ੇਅਰ ਤੇ ਸਬਸਕ੍ਰਾਈਬ ਕਰਿਆ ਕਰੋ ਵੀਰ ਬਣ ਕੇ ਯਾਰ, ਇਹਦੇ ਵਿਚਾਰੀ ਦੇ ਗਰੀਬਣੀ ਦੇ ਵੱਧ ਜਾਣਗੇ ਕੋਈ। ਲਾਇਕ ਤੇ ਸ਼ੇਅਰ ਤੇ ਸਬਸਕ੍ਰਾਈਬ ਕਰਿਆ ਕਰੋ। ਅੱਜ ਫਲੀਆਂ ਬਣਾ ਰਹੀ ਆ ਗਮਾਰੇ ਦੀਆਂ। ਇਹ ਰੁੱਤ ਤੋਂ ਪਹਿਲਾਂ ਹੀ ਆ ਗਈਆਂ ਹਨਾ?
ਹੂੰ, ਇਹ ਤਾਂ ਹੋ ਗਿਆ ਮਹੀਨਾ ਆਈਆਂ ਨੂੰ।
ਮਹੀਨਾ ਹੋ ਗਿਆ ਆਈਆਂ ਨੂੰ।
ਹੂੰ।
ਅੱਛਾ, ਆਹ ਸੂਟ ਬੜਾ ਪਾਇਆ ਅੱਜ, ਕਿ ਕਿਤੋਂ ਦਿੱਤਾ ਕਿਸੇ ਨੇ?
ਇਹ ਦਿੱਤਾ ਸੀ ਕਿਸੇ ਨੇ।
ਅੱਛਾ, ਦਿੱਤਾ ਸੀ ਤੈਨੂੰ ਕਿਸੇ ਨੇ। ਚੁੰਨੀ ਜੀ ਵੀ ਨਾਲ ਹੀ ਦਿੱਤੀ?
ਹੂੰ।
ਠੀਕ ਹੈ। ਬਾਈ ਯਾਰ ਗਰੀਬਣੀ ਆ, ਕਰੋ ਮਦਦ ਬਾਈ ਯਾਰ ਇਹਦੀ ਗਰੀਬਣੀ ਦੀ। ਲਾਇਕ ਤੇ ਸ਼ੇਅਰ ਤੇ ਸਬਸਕ੍ਰਾਈਬ ਕਰਿਆ ਕਰੋ ਭਰਾ ਬਣ ਕੇ, ਹੱਥ ਬੰਨ੍ਹ ਕੇ ਬੇਨਤੀ ਹੈ ਵੀਡੀਓ ਨੂੰ ਇਹਦੀ ਨੂੰ। ਆਹ ਵਿਚਾਰੀ ਨੂੰ ਸੂਟ ਵੀ ਕਿਸੇ ਨੇ ਦਿੱਤਾ, ਬਾਣੀਆਂ ਨੇ ਦਿੱਤਾ ਹੋਊਗਾ ਨਾ?
ਹਾਂ।
ਬਾਣੀਆਂ ਨੇ ਦਿੱਤਾ ਯਾਰ। ਕਰੋ ਮਦਦ ਵੀਰੇ ਯਾਰ।